ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਵੱਲੋਂ ਅੱਠਵਾਂ ਸਾਲਾਨਾ ਮੇਲਾ ਇੱਕ ਮਾਰਚ ਸ਼ਨੀਵਾਰ ਨੂੰ ਆਈਟੀਆਈ ਕਾਲਜ ਬੀਕੇ ਦੱਤ ਗੇਟ ਅੰਮ੍ਰਿਤਸਰ ਵਿਖੇ ਬੜੀ ਧੂਮਧਾਮ ਨਾਲ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਮੇਲੇ ਦਾ ਉਦਘਾਟਨ ਪ੍ਰਧਾਨ ਸੂਰਜ ਬੱਬਰ ਅਤੇ ਮੋਹਿਤ ਬੱਬਰ ਨੇ ਭੂਮੀ ਪੂਜਨ ਅਤੇ ਹਵਨ ਯੱਗ ਨਾਲ ਕੀਤਾ। ਇਸ ਦੌਰਾਨ ਸ਼੍ਰੀ ਹਨੁਮਾਨ ਚਾਲੀਸਾ ਪਰਿਵਾਰ ਦੇ ਸਾਰੇ ਮੈਂਬਰਾਂ ਨੇ ਆਪਣੇ ਪਰਿਵਾਰਕ ਮੈਂਬਰਾਂ ਨਾਲ ਮਿਲ ਕੇ ਹਵਨ ਯੱਗ ਵਿੱਚ ਮੰਤਰਾਂ ਦਾ ਜਾਪ ਕੀਤਾ ਅਤੇ ਨਾਲ ਹੀ ਸ਼੍ਰੀ ਹਨੁਮਾਨ ਚਾਲੀਸਾ ਦਾ ਵੀ ਜਾਪ ਕੀਤਾ। ਇਸ ਸਮਾਰੋਹ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਸੂਰਜ ਬੱਬਰ ਅਤੇ ਮੋਹਿਤ ਬੱਬਰ ਨੇ ਦੱਸਿਆ ਕਿ ਅਠਾਈ ਫਰਵਰੀ ਨੂੰ ਦੁਪਹਿਰ ਬਾਰਾਂ ਵਜੇ ਹਾਲ ਗੇਟ ਤੋਂ ਸ਼੍ਰੀ ਸੀਤਾ ਰਾਮ ਹਨੂਮਾਨ ਦੀ ਇੱਕ ਵਿਸ਼ਾਲ ਰਥ ਯਾਤਰਾ ਕੱਢੀ ਜਾਵੇਗੀ, ਜੋ ਮੋਬਾਈਲ ਪਲਾਜ਼ਾ, ਕੈਰੋ ਮਾਰਕੀਟ, ਕਟਰਾ ਜੈਮਲ ਸਿੰਘ, ਹਾਥੀ ਗੇਟ ਰਾਹੀਂ ਸ਼੍ਰੀ ਦੁਰਗਿਆਣਾ ਤੀਰਥ ਪੁੱਜੇਗੀ। ਇਸ ਮੌਕੇ ਵਿਜਯੰਤ ਖੰਨਾ, ਅੰਸ਼ੁਲ ਵਾਹੀ, ਅਨਿਲ ਕੁਮਾਰ, ਸੌਰਵ ਮਹਿਰਾ, ਵਿੱਕੀ ਸੋਨੀ, ਅਭਿਸ਼ੇਕ, ਰਿਸ਼ਭ ਵਿਜ, ਸਾਹਿਲ ਪਸਰੀਚਾ ਸਮੇਤ ਕਈ ਮੈਂਬਰ ਮੌਜੂਦ ਸਨ।
ਪ੍ਰਭੂ ਰਾਮ ਜੀ ਦੀ ਕਿਰਪਾ ਦੇ ਨਾਲ ਜਿਸ ਤਰ੍ਹਾਂ ਕਿ ਹਰ ਸਾਲ ਵਾਰਸ਼ਿਕ ਮੇਲਾ ਮਨਾਇਆ ਜਾਂਦਾ ਹੈ, ਸ਼੍ਰੀ ਹਨੁਮਾਨ ਚਲੀਸਾ ਪਰਿਵਾਰ ਵੱਲੋਂ ਇਸ ਸਾਲ ਵੀ ਤੇਈ ਤਰੀਕ ਨੂੰ ਅੱਠਵੇਂ ਵਾਰਸ਼ਿਕ ਮੇਲੇ ਦਾ ਆਰੰਭ ਹੋ ਗਿਆ ਹੈ, ਆਗਾਜ਼ ਹੋ ਗਿਆ ਹੈ। ਪ੍ਰਭੂ ਕਿਰਪਾ ਦੇ ਨਾਲ ਅੱਜ ਆਈਟੀਆਈ ਕਾਲਜ ਦੇ ਵਿੱਚ ਸ਼੍ਰੀ ਹਨੁਮਾਨ ਚਲੀਸਾ ਪਰਿਵਾਰ ਨੇ ਪਰਿਵਾਰਾਂ ਦੇ ਨਾਲ, ਭਗਤਾਂ ਦੇ ਨਾਲ ਹਵਨ ਯੱਗ ਕੀਤਾ ਹੈ। ਸ਼੍ਰੀ ਬਾਲਾਜੀ ਮਹਾਰਾਜ ਕੋ, ਪ੍ਰਭੂ ਰਾਮ ਕੋ ਅਨੁਮਤੀ ਲਿੱਤੀ ਹੈ ਕਿ ਸੁਖ ਸ਼ਾਂਤੀ ਦੇ ਨਾਲ, ਉਹਨਾਂ ਦੇ ਇੱਥੇ ਮੌਜੂਦਗੀ ਦੇ ਨਾਲ ਇਹ ਸਾਰਾ ਕਾਰਜ ਹੋਏ, ਤਾਂ ਜੋ ਜਿਹੜੀ ਇਹ ਜੋਤੀ ਜਗਣੀ ਹੈ, ਇਹਦਾ ਜਿਹੜਾ ਪ੍ਰਕਾਸ਼ ਹੈ ਘਰ ਘਰ ਦੇ ਵਿੱਚ ਜਾਣਾ ਚਾਹੀਦਾ ਹੈ। ਜੀ ਜੀ ਜਿਹੜੀ ਸ਼ੋਭਾ ਯਾਤਰਾ ਹੈ ਸ਼੍ਰੀ ਹਨੁਮਾਨ ਚਲੀਸਾ ਪਰਿਵਾਰ ਵੱਲੋਂ, ਇਹ ਦਿਨ ਸ਼ੁੱਕਰਵਾਰ ਨੂੰ ਆਪਣਾ ਅਠਾਈ ਤਰੀਕ ਨੂੰ ਹਾਲ ਗੇਟ ਤੋਂ ਸਾਢੇ ਬਾਰਾਂ ਵਜੇ ਸ਼ੁਰੂ ਹੋਏਗੀ, ਜਿਸ ਵਿੱਚ ਤੁਹਾਨੂੰ ਪਤਾ ਹੈ ਹਰ ਸਾਲ ਪ੍ਰਭੂ ਕਿਰਪਾ ਦੇ ਨਾਲ ਅਖੰਡ ਜੋਤੀਆਂ ਆਉਂਦੀਆਂ ਹੈ ਮਹਿੰਦੀਪੁਰ ਬਾਲਾ ਜੀ, ਸਾਲਾਸਰ ਬਾਲਾ ਜੀ, ਚਿੰਤਪੁਰਨੀ ਧਾਮ ਜਵਾਲਾ ਜੀ ਤੋਂ ਤੇ ਸਾਡੇ ਵੱਡੇ ਹਨੂਮਾਨ ਮੰਦਿਰ ਜੀ ਤੋਂ। ਇਹ ਜੋਤੀਆਂ ਰਥ ਦੇ ਉੱਤੇ ਵਿਰਾਜਮਾਨ ਹੋਣਗੀਆਂ, ਪ੍ਰਭੂ ਦਾ ਸਰੂਪ ਮੰਨਣਗੀਆਂ ਤੇ ਇਹਦੇ ਜਿਹੜੇ ਦਰਸ਼ਨ ਹੈ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ, ਬਾਕੀ ਭਗਤਾਂ ਨੂੰ ਜ਼ਰੂਰ ਕਰਾਏ ਜਾਣਗੇ।